ਕੀ ਨਾਮ ਆ ਬਾਪੂ ਸਰਵਪੰ ਸਿੰਘ ਸਰਵਪੰ ਸਿੰਘ ਜੀ ਹਾਲਾਤ ਬਹੁਤ ਮਾੜੇ ਨੇ ਜੋ ਮੰਜੇ ਦੇ ਉੱਤੇ ਪਏ ਨੇ ਟੋਡੇ ਕੀ ਲੱਗਦੇ ਨੇ ਕੀ ਹੋਇਆ ਸੀ ਤੇ ਉਹ ਕੀ ਬੋਲਣਾ ਚਾਹੁੰਦੇ ਇਹ ਮੇਰਾ ਬੇਟਾ ਜੀ ਮਾੜਾ ਮੋਟਾ ਕੰਮਕਾਰ ਕਰਕੇ ਸਾਨੂੰ ਸਾਰਾ ਕੁਝ ਵਿਚਾਰਾ ਇਹ ਹੀ ਕਰ ਦਿੰਦਾ ਜੀ ਹੁਣ ਜਿੱਦੇ ਵੜ ਲਿਆ ਪਿਆ ਇਹ ਤਾਂ ਕੀ ਕਰੂਗਾ ਵਿਚਾਰਾ ਹੁਣ ਆ ਪਿਆ ਗਾ ਉਹਨਾਂ ਸਾਡਾ ਬੁਰਾ ਹਾਲ ਆ ਹੁਣ ਸਾਡਾ ਸਾਰਾ ਕੰਮਕਾਰ ਠੱਪਾ ਹੈ ਇਹ ਤੇ ਮਾੜਾ ਮੋਟਾ ਫਿਰਦਿਆ ਹੁਣ ਜੰਨਾ ਕਿ ਉੱਠਿਆ ਜਾਂਦਾ ਉੱਠਿਆ ਵੀ ਨਹੀਂ ਜਾਂਦਾ ਸਾਰਾ ਇੰਨਾ ਖਿਆਈ ਹੋਈ ਪਈਏ ਤੁਰਿਆ ਨਹੀਂ ਜਾਂਦਾ ਬਹੁਤ ਬਹੁਤ ਬੁਰਾ ਹਾਲ ਹੈ ਸੰਗਤ ਦੇ ਚਰਨਾਂ 'ਚ ਇਹ ਬੇਨਤੀ ਕਰਦੇ ਆਂ ਇਹ ਤੀਪ ਕਰਦੇ ਆਂ ਮਹਾਰਾਜ ਕਿਰਪਾ ਕਰਦੇ ਸੋਡੇ ਤੇ ਵੀ ਕਰੇ ਕਿਰਪਾ ਮਹਾਰਾਜ ਸੱਚੇ ਪਾਤਸ਼ਾਹ ਸੰਗਤ ਨੂੰ ਗਾਣ ਕਰਨ ਦਾ ਵੀ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰੇ ਤਾਂ ਹੀ ਇਹ ਦਾਨ ਕਰ ਸਕਦਾ ਬੰਦਾ ਨਹੀਂ ਦਾਣ ਮੈਂ ਨਹੀਂ ਕਰ ਸਕਦਾ ਬਾਪੂ ਜੀ ਹੋਇਆ ਕੀ ਸੀ ਉਹ ਗੱਲ ਕਹਾਣੀ ਕੀ ਹੋਈ ਸੀ ਗੱਲ ਕਹਾਣੀ ਦਾ ਤਾਂ ਸਾਨੂੰ ਤਾਂ ਜੀ ਐਕਸੀਡੈਂਟ ਦਾ ਕਹਿ ਕੇ ਸਾਨੂੰ ਬੁਲਾਇਆ ਗਿਆ ਹਸਤਾਲ ਚ ਧੂਰੀ ਤੇ ਧੂਰੀ ਤੋਂ ਕਹਦੇ ਵੀ ਇਹ ਉੱਥੇ ਰੇੜੀ ਜੀ ਤੇ ਪਾ ਰੱਖਿਆ ਤੇ ਮੈਂ ਜੇ ਐਂਬੂਲੈਂਸ ਅਸੀਂ ਬੁਲਾਈ ਅਸੀਂ ਬੁਲਾ ਕੇ ਸੰਗਰੂਰ ਪਹੁੰਚ ਗਏ ਜੀ ਸੰਗਰੂਰ ਲਿਆ ਕੇ ਉਹਨਾਂ ਨੇ ਵੀ ਰੇੜੀ ਤੇ ਪਾ ਕੇ ਅੰਦਰ ਨਹੀਂ ਪਾੜਿਆ ਕੁਝ ਨਹੀਂ ਕਰਿਆ ਕੋਈ ਟੀਕਾ ਟੱਲਾ ਕੁਝ ਨਹੀਂ ਦਾਇਆ ਹੂੰ ਤੇ ਬਾਅਦ ਚ ਫੇਰ ਕਹਿੰਦੇ ਵੀ ਪਟਾੜੇ ਲੈ ਗਏ ਮਾਂ ਵੀ ਆ ਮੈਂ ਪਟਾੜੇ ਜਾਂਦਾ ਤਾਂ ਮੈਂ ਮਰ ਜੂ ਮੈਂ ਤਾਂ ਬਿਮਾਰ ਆ ਤਿੰਨ ਮਹੀਨੇ ਹੋ ਗਏ ਤੇ ਫੇਰ ਉੱਥੇ ਉਹ ਚ ਦਾਖਲ ਕਰਾਤਾ ਜੀ ਉਮੀਦ ਚ ਹੂੰ ਉੱਥੇ ਜੀ ਮੈਨਾਂ ਮੰਗੋ ਤਾਂ ਸਾਡਾ ਲੱਗ ਗਿਆ ਹੂੰ ਉਹਦੇ ਬਾਅਦ ਆਪਰੇਸ਼ਨ ਹੋ ਕੇ ਉਰੇ ਆ ਗਿਆ ਹੁਣ ਜੰਮੀ ਨਿਹਾਲਤ ਹੋਈ ਪਈ ਆ ਜੰਮੀ ਬੜਾ ਹਾਲਾ ਹੁਣ ਸਾਡੇ ਦਵਾਈ ਲਿਆਉਣ ਦਾ ਬਾਪੂ ਜੀ ਤੁਸੀਂ ਕੰਮ ਕੀ ਕਰਦੇ ਹੋ ਪਹਿਲਾਂ ਮਾੜਾ ਮੋਟਾ ਜਦੋਂ ਗੱਭਗੂ ਜਾਂਦਾ ਸੀ ਜ ਹੁਣ ਤਾਂ ਜਮੀ ਹਾਰੀ ਹੁਣ ਤਾਂ ਇਹ ਜਾਈਏ ਕਿੱਧਰ ਇਹ ਤਾਂ ਹਾਈ ਨੂੰ ਸਾਮੀ ਇੱਕ ਜਾਈਏ ਕੀ ਕਰਾਂਗੇ ਹੁਣ ਤਾਂ ਕੁਝ ਵੀ ਕਰਨ ਹੁਣ ਤਾਂ ਮੈਨੂੰ ਕੁਝ ਨਹੀਂ ਹੋਣਾ ਫਿਰ ਘਰ ਦਾ ਗੁਜ਼ਾਰਾ ਕਿਵੇਂ ਚੱਲੇ ਰੋਟੀ ਕਿਵੇਂ ਖਾਣੇ ਰੋਟੀ ਦਾ ਬੱਸ ਜਿਵੇਂ ਕਈ ਵਾਰ ਬੰਦਮਾਰੇ ਮਾੜਾ ਮੋਟਾ ਜਾਇਆ ਹੁੰਦੇ ਤੇ ਜੋ ਵੀ ਦਾਖਲ ਦੇ ਉੱਥੇ ਵਾਜ ਜਾਂਦੇ ਤੇ ਹੁਣ ਤਾਂ ਬੱਸ ਹਾਰ ਬਹੁਤ ਜ਼ਿਆਦੇ ਮਾੜਾ ਕੁਝ ਕਹਿ ਵੀ ਨਹੀਂ ਸਕਦੇ ਵੀ ਜੇ ਇੰਨਾ ਬੋਲਾ ਨਾਲੇ ਬੜਾ ਬੜਾ ਹਾਰ ਰਿਹਾ ਹੈ ਦਾਨੀ ਸੱਜਣਾ ਨੂੰ ਕੀ ਅਪੀਲ ਕਰਨੀ ਸੱਜਣਾ ਦਾ ਅਸੀਂ ਇਹੀ ਅਪੀਲ ਕਰਦੇ ਆਂ ਕਿ ਸੋਡੇ ਦੇ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰੂਗਾ ਤੁਸੀਂ ਇਹ ਬੱਚੇ ਨੂੰ ਠਾਲ ਨੂੰ ਸਾਡੇ ਦਾ ਸਾਡਾ ਸਹਾਰਾ ਬਣ ਜੂਗਾ ਮਹਾਰਾਜ ਸੱਚੇ ਪਾਤਸ਼ਾਹ ਦੇ ਇਹ ਅਰਜ਼ੀ ਕਰਦੇ ਆਂ ਸਤਿਗੁਰਾਂ ਇਹਨੂੰ ਬੋਲਣ ਲਾ ਦੇ ਇਹਦੇ ਮੂੰਹ ਚੋਂ ਆਜੇ ਅਸੀਂ ਸੰਗਤ ਨੂੰ ਹੱਥ ਲੰਮ ਕੇ ਬੇਨਤੀਆਂ ਕਰ ਰਹੇ ਹਾਂ ਤੁਮਾਰ ਵਰ ਬੇਨਤੀਆਂ ਕਰੀਏ ਹੱਥ ਲੰਮ ਕੇ ਇਹ ਸਾਡਾ ਬੱਚਾ ਸਾਡੇ ਚੋਣ ਚ ਬੈਜੇ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਕੇ ਸਾਡੇ ਵਿੱਚ ਠੇੜੇ ਮਹਾਰਾਜ ਸੱਚੇ ਪਾਤਸ਼ਾਹ ਅਸੀਂ ਕਿਸੇ ਤੋਂ ਸੰਗਰ ਦੇ ਚਰਨਾਂ 'ਚ ਬੇਨਤੀ ਕਰਦੇ ਆ ਕਿਸੇ ਨੇ ਕੁਝ ਨਹੀਂ ਕਹਿੰਦੇ ਹੈਗੇ بس ਮਹਾਰਾਜ ਤੋਂ ਮੰਗ ਮੰਗਦੇ ਆ ਵੀ ਸੱਚੇ ਪਾਤਸ਼ਾਹ ਇਹਦਾ ਬੋਲ ਕਦੋਂ ਕੱਢੇਗਾ ਸੀ ਇਹ ਢੀਕ 'ਚ ਬੈਠੇ ਆ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰ ਰਾਮਦਾਸ ਜੀ ਅਸੀਂ ਤੁਹਾਡੇ ਚਰਨਾਂ 'ਚ ਬੇਨਤੀਆਂ ਕਰਦੇ ਆ ਵਾਰ-ਵਾਰ ਬੇਨਤੀਆਂ ਕਰਦੇ ਆ ਵੀ ਸਾਡੇ ਬੱਚੇ ਨੂੰ ਬਾਣੀ ਮੋਟੀ ਹੋ ਸਾਜੇ ਬੰਦਾ ਹੋ ਸ ਜਾ ਕੇ ਬਣਾ ਮੋਟਾ ਦੱਸ ਵੀ ਦੇਖਦਾ ਮੇਰੇ ਤਾਂ ਦੁੱਖਦਾ ਮੇਰਾ ਉਹ ਦੁੱਖਦਾ ਹਣ ਦਾ ਬੋਲਦਾ ਵੀ ਨਹੀਂ ਹਿੱਲਦਾ ਨਹੀਂ ਚੱਲਦਾ ਨਹੀਂ ਕੁਛ ਨਹੀਂ ਕਰਦਾ ਵਾਛ ਵਾਰ ਵਾਰ ਇਹ ਹੀ ਵੰਦਿਆ ਕਰਿਆ ਸੰਗਤ ਦੇ ਚਰਨਾ ਜੇ ਸੰਗਤ ਸਾਡੀ ਮਦਦ ਕਰ ਦੇ ਤਾਂ ਇਹ ਬੱਚਾ ਠੀਕ ਹੋ ਸਕਦਾ ਬਸ ਮਹਾਰਾਜ ਸੱਚੇ ਪਾਤਸ਼ਾਹ ਤੋਂ ਇਸੇ ਹੀ ਮੰਗ ਮੰਗ ਰਿਹਾ ਸੰਗਤ ਤੋਂ ਇਹੀ ਮੰਗ ਮੰਗਦਾ ਵੀ ਸਾਡੀ ਮਦਦ ਵੱਧ ਤੋਂ ਵੱਧ ਕਰੋ ਤਾਂ ਕਿ ਇਹਦਾ ਪੜਾਹ ਹੋ ਸਕੇ ਬੱਚੇ ਦਾ ਪੜਾਹ ਹੋ ਗੋ ਕਿਨਾ ਵੀ ਵੀ ਗਰਮੀ ਚ ਕੋਰਣ ਗਰਮੀ ਦਾ ਜੋ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਹੇ ਨੇ ਮੰਜੇ ਤੇ ਕਿੰਨਾ ਚਿਰ ਹੋ ਗਿਆ ਪਿਆ ਨੂੰ ਤੁਹਾਡੇ ਕੀ ਲੱਗ ਰਹੇ ਨੇ ਕੀ ਬੋਲਣਾ ਚਾਹੁੰਦੇ ਮੇਰਾ ਪ੍ਰਭੂ ਅੱਲਾ ਦਾ ਵੀਰ ਜੀ ਪ੍ਰਭੂ ਅੱਲਾ ਦਾ ਵੀ ਇਹ ਕਹਿੰਦੇ ਆ ਵੀ ਇੰਨਾ ਟਾਈਮ ਹੋ ਗਿਆ ਮੰਜੇ ਤੇ ਪਿਆ ਨੂੰ ਜੀ ਸਿਹਤ ਇਹ ਬਦ ਸੁਧਰੋ ਕਨਾਂ ਆਠੀ ਕੋ ਕਮਾਹ ਰਾਜਾ ਕਿਰਪਾ ਕਰ ਦੇ ਸੱਚੇ ਪਾਤਸ਼ਾਹ ਆਪਣੀ ਹੱਥ ਰੱਖੇ ਵਾਹਿਗੁਰੂ ਉਹਨਾਂ ਦੇ ਸੰਯੋਗ ਨਾਲ ਮੇਰਾ ਵੀਰ ਖੜਾ ਹੋ ਜਾਊ ਮੰਜੇ ਚੋਂ ਬੋਲਦਾ ਵੀ ਹੈ ਨਹੀਂ ਇਹ ਬੋਲੇ ਸਾਨੂੰ ਇੱਕ ਆਵਾਜ਼ ਵੀ ਦੇ ਦੇ ਸਾਨੂੰ ਹੌਸਲਾ ਹੋ ਜਾਏ ਜੀ ਚਲ ਹਾਂ ਸੈਟਾ ਕੁਝ ਦੱਸੂਗਾ ਮੇ ਤੁੱਕ ਤਕਲੀਫ ਮੈਨੂੰ ਕਿੰਨੀ ਕਰ ਕੁਝ ਨਹੀਂ ਬੋਲਦਾ ਬਸ ਸੰਗਤਾਂ ਦੇ ਹੱਥੋਂ ਬੰਨੇ ਕਿਹੀ ਬੇਨਤੀ ਹੈ ਸੰਗਤਾਂ ਦੇ ਚਰਨਾਂ 'ਚ ਕੀ ਬਦ ਤਬਦਦ ਸਹਾਇਤਾ ਕਰੀ ਥੋੜੇ ਚਰਨਾ ਚਹੀ ਬੇਨਤੀ ਹੈ ਸੰਗਤਾਂ ਨੂੰ ਕੰਤਾ ਕਰ